ਧੰਨਵਾਦ ਕਰਦਾ, ਸਰ ਜੁਆਇਨ ਕੀਤਾ ਸਰ ਨੇ, ਡਾਇਰੈਕਟਰ ਸਰ ਨੇ। ਅਹ ਸਾਡੇ ਜਿਹੜੇ ਅੱਜ ਦੇ ਜਿਹੜੇ ਸਾਡੇ ਮੁੱਖ ਮਹਿਮਾਨ ਹੈ, ਡਾਕਟਰ ਬਲਵਿੰਦਰ ਸਿੰਘ ਤੂਰ ਜੀ, ਉਹਨਾਂ ਦਾ ਸਵਾਗਤ, ਜੀ ਆਇਆਂ ਨੂੰ। ਉਹਨਾਂ ਨਾਲ ਗੁਰਪ੍ਰੀਤ ਸਰ ਆਏ ਨੇ, ਉਹਨਾਂ ਦਾ ਵੀ ਜੀ ਆਇਆਂ ਨੂੰ। ਅਜੇ ਆਏ ਨਹੀਂ ਮੇਰੇ ਖਿਆਲ। ਇਨਵਾਈਟ ਕਰਾਂਗਾ ਡਾਇਰੈਕਟਰ ਸਰ ਨੂੰ ਕਿ ਮੰਚ 'ਤੇ ਆਉਣ, ਸਾਨੂੰ ਜਿਵੇਂ ਉਹ ਸਾਨੂੰ ਮੈਨੂੰ ਮੋਟੀਵੇਟ ਕਰਦੇ, ਉਹ ਤਾਂ ਤੁਹਾਨੂੰ ਵੀ ਮੋਟੀਵੇਟ ਕਰਨ। ਉਹ ਤੁਹਾਡੀ ਅਗਵਾ
ਪ੍ਰੋਫੈਸਰ ਪੰਜਾਬ ਯੂਨੀਵਰਸਿਟੀ ਪਟਿਆਲਾ, ਇੰਜੀਨੀਅਰ ਰਿਤੇਸ਼, ਮੇਰੇ ਸਾਇੰਸ ਸਿਟੀ ਦੇ ਕਲੀਗਸ, ਬੜੇ ਹੀ ਸਤਿਕਾਰ ਸਾਰਿਆਂ ਨੂੰ ਜੀ ਆਇਆਂ ਆਖਦਾ। ਔਰ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਹਰ ਸਾਲ ਅਸੀਂ ਵਰਲਡ ਆਈਪੀਆਰ ਡੇ ਮਨਾਉਂਦੇ ਹਾਂ। ਅਟੈਂਸ਼ਨ ਪਹੁੰਚਾਵਾਂਗਾ ਉੱਧਰ ਜਿਹੜੇ ਬੱਚੇ ਗੱਲ ਕਰ ਰਹੇ ਨੇ, ਜਾਂ ਤਾਂ ਅਗਰ ਇੱਥੇ ਆਏ ਹੋ ਤਾਂ ਤੁਸੀਂ ਸੁਣਨ ਵਾਸਤੇ ਆਏ ਹੋ, ਨਹੀਂ ਤਾਂ ਤੁਸੀਂ ਪਲੀਜ਼ ਬਾਹਰ ਜਾ ਸਕਦੇ ਹੋ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਸਾਇੰਸ ਸਿਟੀ ਓਪਨ ਹੈ ਸਾਰਿਆਂ ਵਾਸਤੇ। ਸਪੈਸ਼ਲੀ ਹੈ ਤੁਹਾਡਾ ਇੱਕ ਤਰ੍ਹਾਂ ਦਾ ਤੁਹਾਡਾ ਰਾਈਟ ਦੇ ਉੱਤੇ ਵਾਇਲੇਟ ਹੋਇਆ, ਜਿਹੜਾ ਤੁਹਾਡਾ ਰਾਈਟ ਸੀਗਾ, ਤੁਸੀਂ ਚੀਜ਼ ਬਣਾਈ, ਤੁਸੀਂ ਮਿਹਨਤ ਕੀਤੀ, ਤੁਹਾਨੂੰ ਉਹਦੀ ਰਿਕੋਗਨੀਸ਼ਨ ਨਹੀਂ ਮਿਲੀ। ਇਸ ਚੀਜ਼ ਕਰਕੇ ਸਾਨੂੰ ਹਰਟ ਕੀਤਾ ਉਹ, ਕਿਉਂਕਿ ਉਹ ਸਾਡਾ ਸਾਡੇ ਵਿੱਚ ਮੌਜੂਦ ਨੇ। ਮੈਂ ਉਹਨਾਂ ਦਾ ਇੱਥੇ ਆਏ ਤੇ ਜੀ ਆਇਆਂ ਕਰਦਾ ਔਰ ਨਾਲ ਹੀ ਤੁਹਾਡਾ ਸਾਰਿਆਂ ਦੇ ਇੱਥੇ ਜੀ ਆਇਆਂ ਕਰਦਾ ਔਰ ਆਸ ਕਰਦਾ ਕਿ ਤੁਸੀਂ ਜੋ ਕੁਝ ਵੀ ਇੱਥੋਂ ਦੀ ਸਿੱਖ ਕੇ ਜਾਓਗੇ, ਉਹ ਤੁਸੀਂ ਆਪਣੇ ਜਿਹੜੇ ਤੁਹਾਡੇ ਫਰੈਂਡਸ ਨੇ, ਆਪਣੀ ਫੈਮਿਲੀ ਦੇ ਵਿੱਚ, ਉਹ ਵੀ ਤੁਸੀਂ ਉਹਨਾਂ ਨਾਲ ਵੀ ਸ਼ੇਅਰ ਕਰੋਗੇ। Thank you very much.
Doctor Rajesh Grover ਜੀ ਨੇ ਬਹੁਤ ਹੀ ਅੱਛਾ ਸਾਨੂੰ ਦੱਸਿਆ ਕਿ ਕਿਵੇਂ ਜਿਹੜੀ ਆਈ ਪੀ ਆਰਸ ਆ ਸਾਡੀ ਚੀਜ਼ ਦੇ ਪ੍ਰੋਡਕਟ ਨੂੰ ਵੈਲਿਊ ਕਰਦੇ ਨੇ। ਸਾਰੇ ਆਪਣਾ ਬ੍ਰਾਂਡ ਯੂਜ਼ ਕਰਦੇ, ਜਿੱਦਾਂ ਐਪਲ ਬ੍ਰਾਂਡ ਆ, ਆਪਾਂ ਦੂਰੋਂ ਦੇਖ ਕੇ ਪਤਾ ਪਤਾ ਚੱਲ ਜਾਂਦਾ ਕਿ ਹਾਂ ਯਾਰ, ਇਹ ਐਪਲ ਦਾ ਵਾ। ਚੀਜ਼ਾਂ ਬਹੁਤ ਇੰਪੋਰਟੈਂਟ ਨੇ ਸਾਨੂੰ ਸਿੱਖਣੀ ਸਿੱਖਣ ਲਈ ਵੀ ਔਰ ਦੇਖਣ ਲਈ ਵੀ। ਅੱਗੇ ਜੇ ਆਪਾਂ ਐਂਟਰਪ੍ਰੀਨਿਓਰਸ਼ਿਪ ਵਿੱਚ ਜਾਂਦੇ ਆ, ਚੀਜ਼ਾਂ ਦੀ ਨੌਲੇਜ ਸਾਨੂੰ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਰੂਬਰੂ ਹੋ ਸਕਾਂ ਤੇ ਅੱਜ ਦੇ ਜਿਹੜਾ ਵਿਸ਼ਾ ਹੈ ਇੰਟੈਲੈਕਚੁਅਲ ਪ੍ਰਾਪਰਟੀ। ਸੋ ਜਿਵੇਂ ਡਾਕਟਰ ਸਾਹਿਬ ਨੇ ਪਹਿਲਾਂ ਦੱਸਿਆ ਵੀ ਜਿਹੜੀ ਇੰਟੈਲੈਕਚੁਅਲ ਪ੍ਰਾਪਰਟੀ ਰਾਈਟਸ ਅੱਜ ਦੇ ਸਮੇਂ ਦੀਆਂ ਹੱਦਾਂ ਨੇ, ਉਹ ਸਿਰਫ ਫਿਜ਼ੀਕਲ ਰਹਿ ਗਈਆਂ ਨੇ, ਲੇਕਿਨ ਜਿੱਥੇ ਗਿਆਨ ਦਾ ਵਹਾਅ ਹੈ।
ਜਿਹੜਾ ਅੱਜ ਸਾਇੰਸ ਸਿਟੀ ਵਿਖੇ ਮਨਾਇਆ ਗਿਆ, ਵੈਸੇ ਛੱਬੀ ਅਪ੍ਰੈਲ ਨੂੰ ਮਨਾਇਆ ਜਾਂਦਾ। ਸਾਡੇ ਨਾਲ ਜੁੜੇ ਨੇ ਡਾਕਟਰ ਸੋਚ, ਜਿਹੜੇ ਕਿ ਸਾਡੇ ਅੱਜ ਐਕਸਪਰਟਸ ਨੇ। ਡਾਕਟਰ ਸਾਹਿਬ, ਆਈ ਪੀ ਆਰ ਡੇ ਦੀ ਕੀ ਇੰਪੋਰਟੈਂਸ ਹੈ ਆਮ ਜੇ ਬੰਦਾ ਦੇਖੀਏ ਤਾਂ ਉਹਦੀ ਲਾਈਫ ਦੇ ਵਿੱਚ?
ਜਿਹੜਾ ਆਈ ਪੀ ਆਰ ਡੇ ਹਰ ਸਾਲ ਛੱਬੀ ਅਪ੍ਰੈਲ ਨੂੰ ਮਨਾਇਆ ਜਾਂਦਾ ਹੈ। ਇਹ ਦਿਨ ਵਾਈਪੋ, ਵਰਲਡ ਇੰਟੈਲੈਕਚੁਅਲ ਪ੍ਰਾਪਰਟੀ ਆਰਗੇਨਾਈਜੇਸ਼ਨ ਵੱਲੋਂ ਨਿਸ਼ਚਿਤ ਕੀਤਾ ਗਿਆ ਹੈ। ਇਹਦਾ ਜਿਹੜਾ ਮੁੱਖ ਮੰਤਵ ਆਈ ਪੀ ਆਰ ਡੇ ਮਨਾਉਣ ਦਾ ਇਹ ਹੈ ਤਾਂ ਕਿ ਲੋਕਾਂ ਦੇ ਵਿੱਚ, ਪਬਲਿਕ ਦੇ ਵਿੱਚ ਆਈ ਪੀ ਅਤੇ I P Rs, means intellectual property rights ਬਾਰੇ ਜਿਹੜੀ ਅਵੇਅਰਨੈਸ ਕ੍ਰੀਏਟ ਕੀਤੀ ਜਾ ਸਕੇ, ਤਾਂ ਕਿ ਆਮ ਪਬਲਿਕ ਇਹਨਾਂ ਰਾਈਟਸ ਨੂੰ ਸਮਝ ਸਕੇ। ਔਰ ਹਰ ਸਾਲ ਆਈ ਪੀ ਡੇ ਵਾਸਤੇ ਇੱਕ ਥੀਮ ਦਿੱਤਾ ਜਾਂਦਾ ਹੈ ਤਾਂ ਕਿ ਉਸ ਸਪੈਸੀਫਿਕ ਏਰੀਏ ਦੇ ਉੱਤੇ ਅਵੇਅਰਨੈਸ ਜਿਹੜੀ ਹੈ ਕੀਤੀ ਜਾਵੇ।
ਇਸ ਵਾਰੀ ਦਾ ਜਿਹੜਾ ਥੀਮ ਹੈ, ਉਹ ਆਈਪੀ ਐਂਡ ਮਿਊਜ਼ਿਕ ਹੈ, "Feel the Beat of I P", ਜਿਹਦੇ ਵਿੱਚ ਵਾਈਪੋ ਵੱਲੋਂ ਇਸ ਸਾਲ ਮਿਊਜ਼ਿਕ ਅਤੇ ਇਸ ਨਾਲ ਜਿਹੜੇ ਸੰਬੰਧਿਤ ਆਈਪੀਆਰਸ ਨੇ, ਇਹਨਾਂ ਬਾਰੇ ਜਿਹੜੀ ਅਵੇਅਰਨੈਸ ਹੈ, ਉਹ ਪਬਲਿਕ ਵਿੱਚ ਕੀਤੀ ਜਾ ਰਹੀ ਹੈ।
ਡਾਕਟਰ ਸਾਹਿਬ, ਇੱਕ ਗੱਲ ਦੱਸਣ ਵਾਲੀ ਹੈ ਕਿ ਜਿਹੜਾ ਆਪਾਂ ਕਹਿੰਦੇ ਕਿ ਰਜਿਸਟਰਡ ਕਰਾਉਣਾ ਹੈ ਅਸੀਂ ਆਈ ਪੀ ਆਰ ਲਈ, ਉਹ ਜ਼ਰੂਰੀ ਕੋਈ ਪੜ੍ਹਿਆ ਲਿਖਿਆ ਬੰਦਾ ਵੀ ਕਰਾ ਸਕਦਾ ਜਾਂ ਕੋਈ ਡਾਕਟਰੇਟ ਹੋਣਾ ਚਾਹੀਦਾ ਜਾਂ ਪੀ ਐਚ ਡੀ ਹੋਣਾ ਚਾਹੀਦਾ, ਜਾਂ ਆਮ ਬੰਦਾ ਵੀ ਰਜਿਸਟਰਡ ਆਪਣੀ ਜੁਗਤ ਨੂੰ ਕਰਵਾ ਸਕਦਾ?
ਹਾਂ, ਆਈਪੀਆਰ ਦੇ ਵਿੱਚ ਚਾਹੇ ਉਹ ਪੇਟੈਂਟ ਆ, ਕਾਪੀਰਾਈਟ ਹੈ, ਟ੍ਰੇਡਮਾਰਕ ਆ, ਕਿਸੇ ਵੀ ਤਰ੍ਹਾਂ ਦਾ ਜਿਹੜਾ ਆਈਪੀਆਰ ਹੈ, ਉਸ ਨੂੰ ਰਜਿਸਟਰਡ ਕਰਾਉਣ ਵਾਸਤੇ ਨਾ ਹੀ ਤਾਂ ਕੋਈ ਉਮਰ ਦੀ ਸੀਮਾ ਹੈ ਤੇ ਨਾ ਹੀ ਕੋਈ ਕੁਆਲੀਫਿਕੇਸ਼ਨ ਦੀ ਜ਼ਰੂਰਤ ਹੈ। ਇੱਕ ਅਨਪੜ੍ਹ ਬੰਦਾ ਜਿਹੜਾ ਵੀ, ਉਹ ਵੀ ਆਪਣੇ ਨਾਂ ਤੇ ਪੇਟੈਂਟ ਜਾਂ ਕਿਸੇ ਕਿਸਮ ਦਾ ਜਿਹੜਾ ਕਾਪੀਰਾਈਟ ਹੈ, ਉਹ ਰਜਿਸਟਰਡ ਕਰਵਾ ਸਕਦਾ।
ਜੀ, ਅ, ਆਪਾਂ ਇੱਥੋਂ ਬੈਠੇ ਜੇ ਆਪਾਂ ਚਾਹੀਏ ਅਮਰੀਕਾ ਦੇ ਵਿੱਚ ਰਜਿਸਟਰਡ ਕਰਾਉਣਾ, ਅਸੀਂ ਕਿੱਦਾਂ ਕਰਵਾ ਸਕਦੇ ਹਾਂ?
ਇਸ ਦੇ ਵਿੱਚ ਜਿਹੜੇ ਹਰ ਇੱਕ ਕੰਟਰੀ ਦਾ ਆਪਣਾ ਆਪਣਾ ਕਾਨੂੰਨ ਹੈ, ਉਸ ਕਾਨੂੰਨ ਦੇ ਮੁਤਾਬਕ ਤੁਸੀਂ ਫਾਰਮ ਭਰ ਕੇ ਅੱਜ ਕੱਲ੍ਹ ਆਨਲਾਈਨ ਵੀ ਜਿਹੜੀ ਹੈ ਤੁਸੀਂ ਕਰ ਸਕਦੇ ਹੋ। ਅਦਰਵਾਈਜ਼ ਜਦੋਂ ਤੁਸੀਂ ਕਿਸੇ ਹੋਰ ਦੇਸ਼ ਦੇ ਵਿੱਚ, ਜੇ ਕਿਸੇ ਬਾਹਰਲੇ ਦੇਸ਼ ਦੇ ਵਿੱਚ ਆਪਣਾ ਪੇਟੈਂਟ ਜਾਂ ਕਾਪੀਰਾਈਟ ਕਰਵਾਉਂਦੇ ਹੋ, ਤਾਂ ਤੁਹਾਨੂੰ ਉੱਥੋਂ ਦਾ ਇੱਕ ਐਡਰੈਸ ਦੇਣਾ ਪੈਂਦਾ ਹੈ, ਜਿਸ ਕਰਕੇ ਤੁਹਾਨੂੰ ਜਿਹੜਾ ਪੇਟੈਂਟ ਅਟਾਰਨੀ ਹੈ, ਉਹ ਹਾਇਰ ਕਰਕੇ ਉਸ ਰਾਹੀਂ ਤੁਸੀਂ ਆਪਣਾ ਪੇਟੈਂਟ, ਕਾਪੀਰਾਈਟ ਜਾਂ ਕੁਝ ਵੀ ਜਿਹੜਾ ਬਾਕੀ ਤਰ੍ਹਾਂ ਦੇ ਆਈਪੀ ਨੇ, ਉਹਨਾਂ ਨੂੰ ਰਜਿਸਟਰ ਕਰ ਸਕਦੇ ਹੋ।
Thank you.